ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਫੈਸਲੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਪਰਿਵਾਰਕ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ ਤੇ ਮੇਰੀ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦੇਵੋਗੇ। ਹਾਂਜੀ, ਚੱਲਦੇ ਹਾਂ ਫਿਰ ਆਪਾਂ ਕਹਾਣੀ ਵੱਲ ਤੇ ਸ਼ੁਰੂ ਕਰਦੇ ਹਾਂ ਕਹਾਣੀ। ਹਰ ਵੇਲੇ ਪਰਮਾਤਮਾ ਦਾ ਸਿਮਰਨ ਕਰਨ ਵਾਲੀ ਸਰਜੀਤ ਕੌਰ ਅੱਜ ਮੰਜੇ ਤੇ ਬੈਠੀ ਦੋਨੇ ਹੱਥ ਜੋੜ ਕੇ ਪਰਮਾਤਮਾ ਦਾ ਧੰਨਵਾਦ ਕਰ ਰਹੀ ਸੀ ਕਿ ਪਰਮਾਤਮਾ ਨੇ ਉਸ ਦੀ ਸੁਣ ਲਈ ਹੈ ਤੇ ਉਸ ਨੂੰ ਬੜੀ ਸਿਆਣੀ ਤੇ ਬੜੀ ਚੰਗੀ ਤੇ ਬੜਾ ਕੰਮ ਕਰਨ ਵਾਲੀ ਨੂੰਹ ਮਿਲੀ ਹੈ। ਡੇਢ ਕੁ ਮਹੀਨਾ ਹੋਇਆ ਸੀ ਉਸ ਦੇ ਪੁੱਤ ਦੇ ਵਿਆਹ ਨੂੰ। ਉਸ ਦੀ ਨੂੰਹ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਬੜੇ ਸੁਚੱਜੇ ਢੰਗ ਨਾਲ ਸੰਭਾਲ ਲਈ ਸੀ ਤੇ ਸਰਜੀਤ ਕੌਰ ਨੂੰ ਅਕਸਰ ਹੀ ਕਹਿੰਦੀ ਰਹਿੰਦੀ ਕਿ ਬੀਜੀ, ਮੈਂ ਹੈਗੀ ਹਾਂ ਕੰਮ ਕਰਨ ਵਾਲੀ, ਤੁਸੀਂ ਆਰਾਮ ਕਰਿਆ ਕਰੋ, ਬਹੁਤ ਕੰਮ ਕਰ ਲਿਆ ਤੁਸੀਂ, ਹੁਣ ਮੈਂ ਹੈਗੀ ਹਾਂ ਨਾ, ਆਪੇ ਕਰ ਲਿਆ ਕਰਾਂਗੀ। ਸਰਜੀਤ ਕੌਰ ਨੂੰ ਨੂੰਹ ਦੀਆਂ ਇਹ ਗੱਲਾਂ ਬੜਾ ਹੌਸਲਾ ਦਿੰਦੀਆਂ। ਉਹ ਆਪਣੀ ਨੂੰਹ ਨੂੰ ਅਸੀਸਾਂ ਦੀ ਝੜੀ ਲਾ ਦਿੰਦੀ। ਦੋਨਾਂ ਨੂੰਹ ਸੱਸ ਵਿੱਚ ਬਹੁਤ ਪਿਆਰ ਸੀ। ਸਰਜੀਤ ਕੌਰ ਕਈ ਵਾਰ ਆਪਣੀ ਨੂੰਹ ਨੂੰ ਕਹਿ ਦਿੰਦੀ, ਅਮਨ, ਤੇਰਾ ਮੇਰੇ ਨਾਲ ਪਿਛਲੇ ਜਨਮ ਦਾ ਰਿਸ਼ਤਾ ਹੈ ਤੇ ਪਿਛਲੇ ਜਨਮ ਵਿੱਚ ਜ਼ਰੂਰ ਮੇਰੀ ਧੀ ਹੋਵੇਂਗੀ, ਜਿਹੜਾ ਮੈਨੂੰ ਤੇਰਾ ਇੰਨਾ ਮੋਹ ਆਉਂਦਾ। ਅਮਨ ਵੀ ਕਹਿ ਦਿੰਦੀ ਤੇ ਬੀਜੀ, ਤੁਸੀਂ ਵੀ ਮੇਰੀ ਮਾਂ ਹੋਵੋਗੇ, ਮੈਨੂੰ ਵੀ ਤੁਹਾਡਾ ਬੜਾ ਪਿਆਰ ਆਉਂਦਾ ਹੈ। ਇਸ ਤਰ੍ਹਾਂ ਦੋਨੋਂ ਹੱਸਦੀਆਂ ਖੇਡਦੀਆਂ ਬੜੀ ਸੋਹਣੀ ਜ਼ਿੰਦਗੀ ਬਤੀਤ ਕਰ ਰਹੀਆਂ ਸੀ। ਇੱਕ ਦਿਨ ਅਮਨ ਕਹਿਣ ਲੱਗੀ, ਬੀਜੀ, ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਘਬਰਾਹਟ ਜਿਹੀ ਹੋਈ ਜਾਂਦੀ ਹੈ। ਸਰਜੀਤ ਕੌਰ ਆਪਣੇ ਮੁੰਡੇ ਜਗਸੀਰ ਨੂੰ ਕਹਿਣ ਲੱਗੀ, ਜਗਸੀਰ ਪੁੱਤ, ਜਾ ਅਮਨ ਨੂੰ ਡਾਕਟਰ ਕੋਲ ਲੈ ਕੇ ਜਾ। ਜਗਸੀਰ ਅਮਨ ਨੂੰ ਡਾਕਟਰ ਕੋਲ ਲੈ ਕੇ ਗਿਆ। ਜਦੋਂ ਉਹ ਵਾਪਸ ਆਏ ਤਾਂ ਦੋਨੋਂ ਜਾਣੇ ਬੜੇ ਖੁਸ਼ ਸੀ। ਆਉਂਦਿਆਂ ਹੀ ਸਰਜੀਤ ਕੌਰ ਨੂੰ ਵਧਾਈਆਂ ਦੇ ਦਿੱਤੀਆਂ। ਕਹਿਣ ਲੱਗੇ, ਮੁਬਾਰਕ ਹੋ ਬੀਜੀ, ਤੁਸੀਂ ਦਾਦੀ ਬਣਨ ਵਾਲੇ ਹੋ। ਆਪਣੀ ਨੂੰਹ ਪੁੱਤਰ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਸਰਜੀਤ ਕੌਰ ਦੇ ਤਾਂ ਬੁੱਢੇ ਹੱਡਾਂ ਵਿੱਚ ਜਿਵੇਂ ਜਾਨ ਪੈ ਗਈ ਸੀ। ਉਹ ਬਹੁਤ ਖੁਸ਼ ਸੀ, ਪਰਮਾਤਮਾ ਦਾ ਵਾਰ-ਵਾਰ ਧੰਨਵਾਦ ਕਰ ਰਹੀ ਸੀ। ਉਹ ਅਮਨ ਨੂੰ ਹੁਣ ਜ਼ਿਆਦਾ ਭਾਰੀ ਕੰਮ ਨਾ ਕਰਨ ਦਿੰਦੀ, ਬਸ ਚਾਹ ਪਾਣੀ ਜਾਂ ਸਬਜ਼ੀ ਅਮਨ ਬਣਾ ਲੈਂਦੀ, ਬਾਕੀ ਸਾਰਾ ਕੰਮ ਸਰਜੀਤ ਕੌਰ ਆਪ ਕਰਦੀ। ਸਮਾਂ ਬੀਤਦਾ ਗਿਆ। ਅਮਨ ਨੇ ਇੱਕ ਖੂਬਸੂਰਤ ਬੇਟੇ ਨੂੰ ਜਨਮ ਦਿੱਤਾ। ਸਰਜੀਤ ਕੌਰ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ ਸੀ ਤੇ ਖੁਸ਼ੀਆਂ ਨੂੰ ਚਾਰ ਚੰਦ ਲੱਗ ਗਏ ਸੀ। ਸਰਜੀਤ ਕੌਰ ਹੁਣ ਸਾਰਿਆਂ ਨੂੰ ਇਹੀ ਕਹਿੰਦੀ ਰਹਿੰਦੀ ਕਿ ਪਰਮਾਤਮਾ ਮੇਰੇ ਛੋਟੇ ਜਿਹੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖੇ। ਜਦੋਂ ਜਗਸੀਰ ਆਪਣੇ ਮੁੰਡੇ ਅਨਮੋਲ ਨੂੰ ਚੁੱਕਦਾ ਤਾਂ ਸਰਜੀਤ ਕੌਰ ਬਹੁਤ ਖੁਸ਼ ਹੁੰਦੀ, ਕਹਿ ਦਿੰਦੀ, ਪੁੱਤ, ਤੂੰ ਤਾਂ ਦੋ ਕੁ ਮਹੀਨਿਆਂ ਦਾ ਸੀ ਜਦੋਂ ਤੇਰਾ ਪਿਓ ਆਪਾਂ ਨੂੰ ਛੱਡ ਕੇ ਤੁਰ ਗਿਆ ਸੀ। ਤੇਰੇ ਪਿਓ ਨੇ ਤਾਂ ਤੈਨੂੰ ਚੁੱਕ ਕੇ ਲੋਰੀਆਂ ਵੀ ਨਹੀਂ ਦਿੱਤੀਆਂ। ਤੂੰ ਆਪਣੇ ਪੁੱਤ ਨੂੰ ਚੁੱਕ ਕੇ ਖਿਡਾਇਆ ਕਰ, ਲਾਡ ਲਡਾਇਆ ਕਰ। ਤਾਂ ਜਗਸੀਰ ਬਹੁਤ ਖੁਸ਼ ਹੋ ਜਾਂਦਾ ਤੇ ਆਪਣੇ ਪੁੱਤ ਨੂੰ ਖਿਡਾਉਣ ਪਿਤਾ ਨੂੰ ਗਵਾਉਣ ਦਾ ਦੁੱਖ ਵੀ ਉਸ ਨੂੰ ਬਹੁਤ ਸੀ।
ਅਨਮੋਲ ਵੱਡਾ ਹੁੰਦਾ ਗਿਆ, ਉਸ ਨੂੰ ਸਕੂਲ ਪਾ ਦਿੱਤਾ। ਅਨਮੋਲ ਜਦੋਂ ਆਪਣੀ ਦਾਦੀ ਕੋਲ ਬੈਠਦਾ ਤਾਂ ਉਹ ਉਸ ਨੂੰ ਗੁਰਬਾਣੀ ਨਾਲ ਜੋੜਦੀ, ਪਾਠ ਕਰਨਾ ਸਿਖਾਉਂਦੀ, ਗੁਰਦੁਆਰਾ ਸਾਹਿਬ ਲੈ ਕੇ ਜਾਂਦੀ। ਪਰਮਾਤਮਾ ਉੱਪਰ ਭਰੋਸਾ ਰੱਖਣਾ ਉਸਨੇ ਅਨਮੋਲ ਦੇ ਦਿਮਾਗ ਵਿੱਚ ਬਿਠਾ ਦਿੱਤਾ ਸੀ। ਅਨਮੋਲ ਆਪਣੀ ਮਾਂ ਤੋਂ ਵੱਧ ਆਪਣੀ ਦਾਦੀ ਦਾ ਮੋਹ ਕਰਦਾ ਸੀ ਤੇ ਦਾਦੀ ਵੀ ਜਾਨ ਵਾਰਦੀ ਸੀ ਆਪਣੇ ਪੋਤਰੇ ਤੋਂ। ਅਨਮੋਲ ਛੇ ਕੁ ਸਾਲ ਦਾ ਹੋਇਆ ਤਾਂ ਇੱਕ ਦਿਨ ਉਸਦੀ ਨੂੰਹ ਉਸਨੂੰ ਰੋਟੀ ਫੜਾਉਣ ਆ ਰਹੀ ਸੀ ਕਿ ਰਸਤੇ ਵਿੱਚ ਉਸਨੂੰ ਚੱਕਰ ਆ ਗਿਆ। ਉਹ ਡਿੱਗ ਪਈ। ਰੋਟੀ ਉਸਦੇ ਹੱਥੋਂ ਛੁੱਟ ਕੇ ਥੱਲੇ ਡਿੱਗ ਪਈ। ਜਗਸੀਰ ਪਸ਼ੂਆਂ ਨੂੰ ਪਾਣੀ ਪਿਲਾਈ ਜਾਂਦਾ ਸੀ। ਅਮਨ ਦੇ ਡਿੱਗਣ ਦੀ ਆਵਾਜ਼ ਸੁਣ ਕੇ ਉਹ ਵੀ ਭੱਜਿਆ। ਸਰਜੀਤ ਕੌਰ ਵੀ ਭੱਜ ਕੇ ਮੰਜੇ ਤੋਂ ਉੱਠੀ। ਦੋਨਾਂ ਨੇ ਅਮਨ ਨੂੰ ਫੜ ਕੇ ਮੰਜੇ 'ਤੇ ਬਿਠਾਇਆ। ਅਮਨ ਚਾਰ ਪੰਜ ਮਿੰਟਾਂ ਬਾਅਦ ਕਿਤੇ ਹੋਸ਼ ਵਿੱਚ ਆਈ। ਕਹਿਣ ਲੱਗੀ, ਪਤਾ ਨਹੀਂ ਮੈਨੂੰ ਕੀ ਹੋ ਗਿਆ, ਇੱਕਦਮ ਚੱਕਰ ਜਿਹਾ ਆ ਗਿਆ। ਸਰਜੀਤ ਕੌਰ ਨੇ ਘਰੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਦਵਾਈ ਦੇ ਦਿੱਤੀ। ਕਹਿਣ ਲੱਗਾ, ਕਈ ਵਾਰ ਬਲੱਡ ਵੱਧ ਘੱਟ ਜਾਂਦਾ ਹੈ। ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਪਰ ਅਮਨ ਸ਼ਾਮ ਨੂੰ ਫਿਰ ਚੱਕਰ ਖਾ ਕੇ ਡਿੱਗ ਪਈ। ਸਰਜੀਤ ਕੌਰ ਨੇ ਅਗਲੀ ਸਵੇਰ ਆਪਣੇ ਪੁੱਤਰ ਨੂੰਹ ਨੂੰ ਸ਼ਹਿਰ ਭੇਜ ਦਿੱਤਾ। ਕਹਿਣ ਲੱਗੀ, ਇਸ ਦੇ ਸਿਰ ਦੀ ਸਕੈਨ ਕਰਾਵੋ, ਕਿਤੇ ਕੋਈ ਨੁਕਸ ਨਾ ਪੈ ਜੇ ਜਵਾਕੜੀ ਦੇ ਸਿਰ ਵਿੱਚ। ਜਗਸੀਰ ਅਮਨ ਨੂੰ ਲੈ ਕੇ ਸ਼ਹਿਰ ਗਿਆ। ਉਸ ਦੇ ਟੈਸਟ ਕਰਵਾਏ। ਜਦੋਂ ਟੈਸਟਾਂ ਦੀ ਰਿਪੋਰਟ ਆਈ ਤਾਂ ਜਗਸੀਰ ਦਾ ਚਿਹਰਾ ਉਤਰ ਗਿਆ। ਉਹ ਬੜਾ ਉਦਾਸ ਸੀ। ਉਸ ਦਾ ਦਿਲ ਕਰਦਾ ਸੀ ਕਿ ਅਮਨ ਦੇ ਗਲ ਲੱਗ ਕੇ ਉੱਚੀ-ਉੱਚੀ ਰੋਵੇ। ਅਮਨ ਕਹਿਣ ਲੱਗੀ, ਡਾਕਟਰ ਨੇ ਕੀ ਤੁਹਾਨੂੰ ਕਿਹਾ ਹੈ? ਜਗਸੀਰ ਕਹਿਣ ਲੱਗਾ, ਕੁਝ ਨਹੀਂ। ਅਮਨ ਨੇ ਜਗਸੀਰ ਦੇ ਚਿਹਰੇ ਤੋਂ ਸਾਫ਼-ਸਾਫ਼ ਪੜ੍ਹ ਲਿਆ ਸੀ ਕਿ ਡਾਕਟਰ ਨੇ ਜ਼ਰੂਰ ਕੋਈ ਫਿਕਰ ਵਾਲੀ ਗੱਲ ਕੀਤੀ ਹੋਣੀ ਹੈ। ਜਗਸੀਰ ਨੇ ਉਸ ਨੂੰ ਕੁਝ ਨਾ ਦੱਸਿਆ ਤਾਂ ਅਮਨ ਆਪਣੀਆਂ ਰਿਪੋਰਟਾਂ ਜਗਸੀਰ ਕੋਲੋਂ ਫੜ ਕੇ ਕਾਊਂਟਰ 'ਤੇ ਬੈਠੀ ਨਰਸ ਕੋਲ ਚਲੀ ਗਈ ਤੇ ਕਹਿੰਦੀ, ਦੇਖੋ ਇਹ ਰਿਪੋਰਟਾਂ ਵਿੱਚ ਕੀ ਆਇਆ ਹੈ। ਉਹ ਨਰਸ ਨੇ ਦੱਸਿਆ ਕਿ ਇਸ ਵਿੱਚ ਇਹ ਆਇਆ ਹੈ ਕਿ ਪੇਸ਼ੈਂਟ ਦੀ ਬੱਚੇਦਾਨੀ ਵਿੱਚ ਕੈਂਸਰ ਹੈ ਤੇ ਉਹ ਵੀ ਤੀਜੀ ਸਟੇਜ 'ਤੇ ਜਾ ਚੁੱਕਾ ਹੈ। ਇਹ ਸੁਣ ਕੇ ਅਮਨ ਵੀ ਬੜਾ ਪਰੇਸ਼ਾਨ ਹੋਈ, ਪਰ ਅਮਨ ਬੜੇ ਵੱਡੇ ਹੌਸਲੇ ਵਾਲੀ ਕੁੜੀ ਸੀ। ਉਸ ਨੇ ਜਗਸੀਰ ਨੂੰ ਹੌਸਲਾ ਦਿੱਤਾ ਅਤੇ ਘਰ ਲੈ ਆਈ। ਘਰ ਆ ਕੇ ਉਸ ਨੇ ਆਪਣੀ ਸੱਸ ਨੂੰ ਕੁਝ ਨਾ ਦੱਸਿਆ। ਅਮਨ ਨੂੰ ਵੀ ਦੱਸਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਸਰਜੀਤ ਕੌਰ ਤਾਂ ਪਹਿਲਾਂ ਹੀ ਚਿੰਤਾ ਵਿੱਚ ਬੈਠੀ ਸੀ ਕਿ ਅਮਨ ਨੂੰ ਚੱਕਰ ਕਿਉਂ ਆ ਰਹੇ ਹਨ। ਅਮਨ ਕਹਿਣ ਲੱਗੀ, ਜੇ ਹੁਣੇ ਆਪਾਂ ਬੀਜੀ ਨੂੰ ਦੱਸਤਾ ਤਾਂ ਐਵੇਂ ਬੀਜੀ ਦਾ ਬਲੱਡ ਵੱਧ ਘੱਟ ਜਾਵੇਗਾ, ਹੌਲੀ-ਹੌਲੀ ਦੱਸਾਂਗੇ। ਹੁਣ ਅਮਨ ਜ਼ਿਆਦਾਤਰ ਪਈ ਹੀ ਰਹਿੰਦੀ, ਕਿਉਂਕਿ ਡਾਕਟਰਾਂ ਨੇ ਜੋ ਉਸ ਨੂੰ ਦਵਾਈ ਦਿੱਤੀ ਸੀ ਉਸ ਨੂੰ ਦਾ ਸਰੀਰ ਸੁਸਤ ਕਰ ਰਹੀ ਸੀ।
ਇੱਕ ਦਿਨ ਸਰਜੀਤ ਕੌਰ ਨੇ ਬੜੀ ਫਿਕਰਮੰਦ ਜਿਹੀ ਹੋ ਕੇ ਪੁੱਛਿਆ, "ਅਮਨ, ਤੂੰ ਮੈਨੂੰ ਸਿੱਧਾ-ਸਿੱਧਾ ਕਿਉਂ ਨਹੀਂ ਦੱਸਦੀ, ਗੱਲ ਕੀ ਹੈ?" ਅਮਨ ਸਰਜੀਤ ਕੌਰ ਦੇ ਗਲ ਲੱਗ ਕੇ ਬੜਾ ਰੋਈ, ਕਹਿਣ ਲੱਗੀ, "ਬੀਜੀ, ਮੈਨੂੰ ਕੈਂਸਰ ਹੈ, ਉਹ ਵੀ ਤੀਜੀ ਸਟੇਜ 'ਤੇ।" ਇਹ ਸੁਣ ਕੇ ਸਰਜੀਤ ਕੌਰ ਬਹੁਤ ਜ਼ਿਆਦਾ ਘਬਰਾ ਗਈ। ਉਸ ਦਾ ਬੀ ਪੀ ਵੱਧ ਗਿਆ। ਉਸ ਦੇ ਮੁੰਡੇ ਨੇ ਛੇਤੀ-ਛੇਤੀ ਡਾਕਟਰ ਨੂੰ ਬੁਲਾਇਆ ਤੇ ਉਸ ਨੂੰ ਦਵਾਈ ਦਿੱਤੀ। ਚਾਰ ਕੁ ਦਿਨ ਤਾਂ ਸਰਜੀਤ ਕੌਰ ਬਹੁਤ ਘਬਰਾਈ ਰਹੀ। ਉਸ ਨੂੰ ਕੁਝ ਵੀ ਚੰਗਾ ਨਾ ਲੱਗਦਾ। ਪਰ ਜਦੋਂ ਉਹ ਗੁਰਦੁਆਰਾ ਸਾਹਿਬ ਜਾਂਦੀ ਤਾਂ ਹਰ ਰੋਜ਼ ਆਪਣੀ ਨੂੰਹ ਦੇ ਠੀਕ ਹੋਣ ਦੀਆਂ ਅਰਦਾਸਾਂ ਕਰਦੀ। ਉਸ ਨੇ ਆਪਣੇ ਆਪ ਨੂੰ ਇੱਕ ਯਕੀਨ ਵਿੱਚ ਬੰਨ੍ਹ ਲਿਆ ਸੀ ਕਿ ਪਰਮਾਤਮਾ ਇੱਕ ਦਿਨ ਅਮਨ ਨੂੰ ਬਿਲਕੁਲ ਠੀਕ ਕਰ ਦੇਣਗੇ। ਕੈਂਸਰ ਚਾਹੇ ਕਿਸੇ ਵੀ ਸਟੇਜ 'ਤੇ ਕਿਉਂ ਨਾ ਹੋਵੇ, ਪਰਮਾਤਮਾ ਅੱਗੇ ਕੈਂਸਰ ਨੂੰ ਵੀ ਝੁਕਣਾ ਹੀ ਪੈਣਾ ਹੈ। ਸਰਜੀਤ ਕੌਰ ਚਾਰ ਵਜੇ ਜਦੋਂ ਪਾਠੀ ਬੋਲਦਾ, ਉਦੋਂ ਉੱਠ ਕੇ ਨਹਾ ਧੋ ਕੇ ਆਪਣੀ ਨੂੰਹ ਅਮਨ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜਾਂਦੀ। ਉੱਥੇ ਦੋਨੋਂ ਨੂੰਹ ਸੱਸ ਸੇਵਾ ਕਰਦੀਆਂ। ਫਿਰ ਅਮਨ ਬੈਠ ਕੇ ਪਾਠ ਕਰਦੀ ਤੇ ਸਰਜੀਤ ਕੌਰ ਪਾਠ ਸੁਣਦੀ, ਆਪਣੀ ਨੂੰਹ ਦੇ ਠੀਕ ਹੋਣ ਦੀਆਂ ਅਰਦਾਸਾਂ ਕਰਦੀ। ਸ਼ਾਮ ਨੂੰ ਸਰਜੀਤ ਕੌਰ ਆਪਣੇ ਪੋਤਰੇ ਅਨਮੋਲ ਨਾਲ ਅਨਮੋਲ ਨੂੰ ਨਾਲ ਲੈ ਕੇ ਜਾਂਦੀ। ਗੁਰਦੁਆਰਾ ਸਾਹਿਬ ਜਾਂਦੇ ਉਸ ਨੂੰ ਕਹਿ ਦਿੰਦੀ, "ਪੁੱਤ, ਤੈਨੂੰ ਪਤਾ ਆਪਾਂ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ ਨਾ, ਤਾਂ ਇਸ ਨਾਲ ਸਾਰੇ ਰੋਗ ਕੱਟੇ ਜਾਂਦੇ ਆ।" ਅਨਮੋਲ ਕਹਿਣ ਲੱਗਾ, "ਬੀਜੀ, ਜੇ ਮੈਂ ਚੌਪਈ ਸਾਹਿਬ ਦਾ ਪਾਠ ਕਰਨ ਲੱਗ ਜਾਵਾਂ ਤਾਂ ਮੇਰੇ ਮੰਮਾ ਦਾ ਰੋਗ ਟੁੱਟ ਜਾਵੇਗਾ, ਉਹ ਠੀਕ ਹੋ ਜਾਣਗੇ?" ਸਰਜੀਤ ਕੌਰ ਨੇ ਨਿੱਕੇ ਜਿਹੇ ਪੋਤਰੇ ਦੇ ਸਿਰ 'ਤੇ ਹੱਥ ਧਰਿਆ ਤੇ ਕਿਹਾ, "ਹਾਂ ਪੁੱਤ, ਪਰਮਾਤਮਾ ਤੇਰੇ ਮੰਮਾ ਨੂੰ ਜ਼ਰੂਰ ਠੀਕ ਕਰ ਦੇਣਗੇ। ਚੌਪਈ ਸਾਹਿਬ ਦਾ ਪਾਠ ਕਰਿਆ ਕਰ।" ਅਨਮੋਲ ਕਹਿਣ ਲੱਗਾ, "ਦਾਦੀ, ਆਪਾਂ ਅੱਜ ਤੋਂ ਹੀ ਪਾਠ ਸ਼ੁਰੂ ਕਰ ਦਿੰਦੇ ਹਾਂ।" ਸਰਜੀਤ ਕੌਰ ਨੇ ਆਪਣੇ ਪੋਤਰੇ ਨੂੰ ਪਾਠ ਕਰਨਾ ਸਿਖਾਇਆ। ਉਹ ਚਾਰ ਕੁ ਦਿਨਾਂ ਵਿੱਚ ਵਧੀਆ ਪਾਠ ਕਰਨ ਲੱਗ ਪਿਆ। ਦੋਨੇ ਦਾਦੀ ਪੋਤਾ ਸ਼ਾਮ ਨੂੰ ਚਾਰ ਕੁ ਵਜੇ ਘਰੋਂ ਜਾਂਦੇ ਅਤੇ ਛੇ ਵਜੇ ਤੱਕ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਦੋਨੇ ਦਾਦੀ ਪੋਤਾ ਚੌਪਈ ਸਾਹਿਬ ਦੇ ਪਾਠ ਕਰਦੇ। ਪਰ ਅਮਨ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਆ ਗਿਆ ਸੀ। ਜਗਸੀਰ ਉਸ ਨੂੰ ਵੱਡੇ ਤੋਂ ਵੱਡੇ ਡਾਕਟਰ ਕੋਲ ਲੈ ਕੇ ਗਿਆ, ਪਰ ਸਾਰੇ ਇਹੀ ਕਹਿੰਦੇ ਕਿ ਬਿਮਾਰੀ ਲਾਸਟ ਸਟੇਜ 'ਤੇ ਪਹੁੰਚ ਚੁੱਕੀ ਹੈ, ਹੁਣ ਇਸ ਦਾ ਕੋਈ ਇਲਾਜ ਨਹੀਂ। ਨਿਰਾਸ਼ ਹੋ ਕੇ ਘਰ ਆ ਜਾਂਦੇ। ਘਰ ਆ ਕੇ ਉਸ ਤੋਂ ਆਪਣੀ ਮਾਂ ਅਤੇ ਆਪਣੇ ਪੁੱਤ ਦਾ ਮੂੰਹ ਨਹੀਂ ਦੇਖਿਆ ਜਾਂਦਾ ਸੀ। ਜਦੋਂ ਦੋਵੇਂ ਪੁੱਛਦੇ ਕਿ ਕੀ ਕਿਹਾ ਡਾਕਟਰ ਨੇ, ਕੋਈ ਗਰੰਟੀ ਦਿੱਤੀ ਹੈ ਕਿ ਨਹੀਂ, ਤਾਂ ਉਹ ਚੁੱਪ ਕਰ ਜਾਂਦਾ। ਦੋਨਾਂ ਦਾਦੀ ਪੋਤੇ ਨੂੰ ਉਸ ਦੀ ਗੱਲ ਸਮਝਣ ਵਿੱਚ ਦੇਰ ਨਾ ਲੱਗਦੀ। ਇੱਕ ਦਿਨ ਜਗਸੀਰ ਬਹੁਤ ਉਦਾਸ ਬੈਠਾ ਸੀ, ਕਿਉਂਕਿ ਅਮਨ ਦੀ ਸਿਹਤ ਜ਼ਿਆਦਾ ਹੀ ਵਿਗੜ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮੌਤ ਦੇ ਦਿਨ ਨੇੜੇ ਆ ਗਏ। ਉਹ ਇਕੱਲਾ ਬੈਠਾ ਰੋਈ ਜਾਂਦਾ ਸੀ। ਸਰਜੀਤ ਕੌਰ ਅਤੇ ਅਨਮੋਲ ਉਸ ਦੇ ਕੋਲ ਆਏ, ਕਹਿਣ ਲੱਗੇ ਕਿ ਅਸੀਂ ਦੋਨਾਂ ਦਾਦੀ ਪੋਤੇ ਨੇ ਸਲਾਹ ਬਣਾਈ ਹੈ ਕਿ ਆਪਾਂ ਘਰ ਵਿੱਚ ਅਖੰਡ ਪਾਠ ਸਾਹਿਬ ਰਖਵਾਉਂਦੇ ਹਾਂ, ਅਮਨ ਦੀ ਤੰਦਰੁਸਤੀ ਲਈ ਅਰਦਾਸ ਕਰਾਂਗੇ।
ਜਗਸੀਰ ਵੀ ਮੰਨ ਗਿਆ। ਉਹਨਾਂ ਨੇ ਚਾਰ ਕੁ ਦਿਨਾਂ ਬਾਅਦ ਘਰ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾ ਲਿਆ। ਅਮਨ, ਅਨਮੋਲ ਤੇ ਸਰਜੀਤ ਕੌਰ ਤਿੰਨੋਂ ਜਾਣੇ ਚੌਵੀ ਘੰਟੇ ਬਾਣੀ ਸੁਣਦੇ ਤੇ ਜਗਸੀਰ ਪਾਠੀਆਂ ਦੀ ਸੇਵਾ ਕਰਦਾ। ਜੇ ਕਿਤੇ ਨੀਂਦ ਦਾ ਉਹਨਾਂ ਨੂੰ ਝਟਕਾ ਵੀ ਆਉਂਦਾ ਤਾਂ ਠੰਡੇ ਪਾਣੀ ਨਾਲ ਮੂੰਹ ਧੋ ਕੇ, ਚਾਹ ਪੀ ਕੇ ਫਿਰ ਬੜੇ ਧਿਆਨ ਨਾਲ ਬਾਣੀ ਸੁਣਨ ਲੱਗ ਜਾਂਦੇ। ਅਖੰਡ ਪਾਠ ਸਾਹਿਬ ਦਾ ਭੋਗ ਪੈ ਗਿਆ। ਅਮਨ ਦੀ ਤੰਦਰੁਸਤੀ ਲਈ ਅਰਦਾਸ ਹੋਈ। ਅਮਨ ਨੇ ਸੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਸੰਗਤ ਦੀ ਧੂੜ ਆਪਣੇ ਮੱਥੇ ਤੇ ਲਾਈ। ਸਾਰੀ ਸੰਗਤ ਦੇ ਉਸਨੇ ਪੈਰੀਂ ਹੱਥ। ਦੋ ਦਿਨ ਬਾਬਾ ਜੀ ਕੋਲ ਬੈਠੀ ਹੋਣ ਕਾਰਨ ਉਸਨੂੰ ਥਕਾਵਟ ਜ਼ਿਆਦਾ ਹੋ ਗਈ ਸੀ। ਇਸ ਕਰਕੇ ਉਹ ਸ਼ਾਮ ਨੂੰ ਪੰਜ ਕੁ ਵਜੇ ਸੌਂ ਗਈ। ਅਗਲੇ ਸਵੇਰ ਉਸਨੂੰ ਪਾਠੀ ਬੋਲਣ ਦੇ ਨਾਲ ਹੀ ਜਾਗ ਆ ਗਈ। ਉਸਨੂੰ ਲੱਗਿਆ ਕਿ ਉਸ ਦੀ ਸਿਹਤ ਵਿੱਚ ਅੱਜ ਕੁਝ ਸੁਧਾਰ ਹੈ। ਅਮਨ ਨੇ ਉੱਠ ਕੇ ਚਾਹ ਬਣਾਈ। ਚਾਹ ਬਣਾ ਕੇ ਆਪ ਪੀਤੀ, ਜਗਸੀਰ ਨੂੰ ਅਤੇ ਆਪਣੀ ਸੱਸ ਨੂੰ ਵੀ ਫੜਾਈ। ਆਪਣੀ ਨੂੰਹ ਦੇ ਹੱਥਾਂ ਦੀ ਚਾਹ ਪੀ ਕੇ ਸਰਜੀਤ ਕੌਰ ਬਹੁਤ ਖੁਸ਼ ਸੀ। ਕਹਿ ਰਹੀ ਸੀ, ਅੱਜ ਸਦੀਆਂ ਬਾਅਦ ਆਪਣੀ ਨੂੰਹ ਦੇ ਹੱਥ ਦੀ ਚਾਹ ਪੀਤੀ ਹੈ। ਮੈਂ ਤਾਂ ਜਾਣੀ ਮੇਰੇ ਸਰੀਰ ਵਿੱਚ ਤਾਕਤ ਹੀ ਆ ਗਈ ਹੈ। ਤਿੰਨੇ ਜਾਣੇ ਬੜਾ ਖੁਸ਼ ਸੀ। ਅਮਨ ਦੀ ਸਿਹਤ ਵਿੱਚ ਥੋੜ੍ਹਾ ਜਿਹਾ ਸੁਧਾਰ ਆਇਆ ਸੀ। ਪੰਜ ਕੁ ਵਜੇ ਅਨਮੋਲ ਉੱਠ ਖਲੋਤਾ, ਕਹਿਣ ਲੱਗਾ, ਦਾਦੀ, ਮੈਂ ਨਹਾ ਕੇ ਆਉਣਾ, ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ। ਅਮਨ ਕਹਿਣ ਲੱਗੀ, ਅੱਜ ਮੈਂ ਵੀ ਤੁਹਾਡੇ ਨਾਲ ਜਾਵਾਂਗੀ। ਤਿੰਨੋਂ ਜਣੇ ਗੁਰਦੁਆਰਾ ਸਾਹਿਬ ਗਏ। ਉੱਥੇ ਚੌਪਈ ਸਾਹਿਬ ਦੇ ਪਾਠ ਕੀਤੇ ਉਹਨਾਂ ਨੇ। ਡੇਲੀ ਦਾ ਹੀ ਹੁਣ ਰੂਟੀਨ ਬਣਾ ਲਿਆ ਸੀ। ਤਿੰਨੋਂ ਜਾਣੇ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਂਦੇ ਅਤੇ ਉੱਥੇ ਜਾ ਕੇ ਚੌਪਈ ਸਾਹਿਬ ਦੇ ਪਾਠ ਕਰਦੇ। ਹੁਣ ਨਿੱਤ ਨਾਲੋਂ ਨਿੱਤ ਅਮਨ ਦੀ ਸਿਹਤ ਵਿੱਚ ਸੁਧਾਰ ਆਉਣ ਲੱਗਾ ਸੀ। ਹੁਣ ਉਸ ਦੀ ਸਿਹਤ ਪਹਿਲਾਂ ਨਾਲੋਂ ਕਾਫੀ ਸੁਧਰ ਗਈ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਉਹ ਦੋ ਟਾਈਮ ਰੋਟੀ ਖਾਣ ਲੱਗ ਪਈ ਸੀ। ਘਰ ਦੇ ਨਿੱਕੇ ਮੋਟੇ ਵੀ ਕਰਨ ਲੱਗ ਕੰਮ ਕਰਨ ਲੱਗ ਪਈ ਸੀ। ਹੌਲੀ ਹੌਲੀ ਅਮਨ ਪੂਰੀ ਤਰ੍ਹਾਂ ਤੰਦਰੁਸਤ ਹੋਣ ਲੱਗ ਪਈ ਸੀ। ਜਿਵੇਂ ਕਿ ਡਾਕਟਰ ਨੇ ਉਸਨੂੰ ਇੱਕ ਮਹੀਨੇ ਦੀ ਮਿਆਦ ਹੀ ਦਿੱਤੀ ਸੀ, ਪਰੰਤੂ ਦੋ ਮਹੀਨੇ ਹੋ ਗਏ ਚੁੱਕੇ ਸੀ, ਅਮਨ ਦੀ ਸਿਹਤ ਵਿੱਚ ਸੁਧਾਰ ਆਉਣ ਲੱਗ ਪਿਆ ਸੀ। ਇੱਕ ਦਿਨ ਜਗਸੀਰ ਅਮਨ ਨੂੰ ਕਹਿਣ ਲੱਗਾ, ਚੱਲ ਤੇਰੇ ਲਈ ਦਵਾਈ ਲੈ ਕੇ ਆਈਏ। ਡਾਕਟਰ ਕੋਲ ਗਏ ਤਾਂ ਡਾਕਟਰ ਉਸ ਨੂੰ ਵੇਖ ਕੇ ਹੈਰਾਨ ਹੋਇਆ ਤੇ ਕਹਿਣ ਲੱਗਾ, ਅਸੀਂ ਤਾਂ ਸੋਚਦੇ ਸੀ ਕਿ ਤੂੰ ਇਸ ਦੁਨੀਆ ਤੋਂ ਤੁਰ ਗਈ ਹੋਵੇਂਗੀ, ਪਰ ਇਹ ਤਾਂ ਪਹਿਲਾਂ ਨਾਲੋਂ ਕਾਫੀ ਠੀਕ ਲੱਗਦੀ ਹੈ। ਡਾਕਟਰ ਨੇ ਆਪਣੀ ਤਸੱਲੀ ਲਈ ਉਸ ਦੇ ਟੈਸਟ ਲਏ। ਟੈਸਟ ਦੀ ਰਿਪੋਰਟ ਲੈ ਕੇ ਜਦੋਂ ਡਾਕਟਰ ਬਾਹਰ ਆਏ ਤਾਂ ਬਹੁਤ ਖੁਸ਼ ਸੀ। ਉਹਨਾਂ ਨੇ ਅਮਨ ਨੂੰ ਮੋਢਿਆਂ ਤੋਂ ਫੜ ਕੇ ਖੜ੍ਹਾ ਕੀਤਾ। ਗਲਵੱਕੜੀ ਵਿੱਚ ਲੈ ਕੇ ਕਿਹਾ, ਭੈਣੇ, ਤੂੰ ਕੈਂਸਰ ਵਰਗੀ ਬਿਮਾਰ ਭਿਆਨਕ ਬਿਮਾਰੀ ਨੂੰ ਹਰਾ ਦਿੱਤਾ। ਤੇਰੀ ਰਿਪੋਰਟ ਬਿਲਕੁਲ ਨਾਰਮਲ ਆਈ ਹੈ। ਤੇਰੇ ਸਰੀਰ ਵਿੱਚ ਇੱਕ ਪਰਸੈਂਟ ਵੀ ਕੈਂਸਰ ਦੀ ਬਿਮਾਰੀ ਨਹੀਂ ਰਹੀ।
ਡਾਕਟਰ ਹੈਰਾਨ ਹੋ ਕੇ ਪੁੱਛਣ ਲੱਗਾ, ਇਹ ਚਮਤਕਾਰ ਕਿੱਦਾਂ ਹੋਇਆ? ਅਮਨ ਨੇ ਦੋਵੇਂ ਹੱਥ ਬੰਨ੍ਹੇ, ਪਰਮਾਤਮਾ ਦਾ ਧੰਨਵਾਦ ਕਰਦੀ ਹੋਈ ਕਹਿਣ ਲੱਗੀ, ਡਾਕਟਰ ਸਾਹਿਬ, ਇਹ ਮੇਰੇ ਛੇ ਸਾਲਾਂ ਦੇ ਪੁੱਤਰ ਦੀ ਅਰਦਾਸ ਦਾ ਫਲ ਹੈ। ਇਸ ਉਮਰ ਵਿੱਚ ਬੱਚੇ ਸੁੱਤੇ ਨਹੀਂ ਉੱਠਦੇ ਤੇ ਮੇਰਾ ਪੁੱਤ ਪਾਠੀ ਬੋਲਣ ਦੇ ਨਾਲ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਂਦਾ ਸੀ ਤੇ ਮੇਰੀ ਤੰਦਰੁਸਤੀ ਲਈ ਅਰਦਾਸ ਕਰਦਾ ਸੀ। ਪਰਮਾਤਮਾ ਨੇ ਉਸ ਦੀ ਅਰਦਾਸ ਸੁਣ ਲਈ ਹੈ ਤੇ ਉਸ ਦੀ ਮਾਂ ਉਸ ਨੂੰ ਵਾਪਿਸ ਮੋੜ ਦਿੱਤੀ ਹੈ। ਇਹ ਤਾਂ ਸ਼ੁਕਰ ਹੈ ਉਸ ਪਰਮਾਤਮਾ ਦਾ, ਉਸ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਮੇਰੀ ਇੰਨੀ ਵੱਡੀ ਬਿਮਾਰੀ ਦੂਰ ਕਰ ਦਿੱਤੀ ਹੈ। ਡਾਕਟਰ ਸਾਹਿਬ, ਮੈਂ ਦਵਾਈ ਵੀ ਛੱਡ ਗਈ ਸੀ, ਸਿਰਫ ਤੇ ਸਿਰਫ ਮੈਂ ਪਰਮਾਤਮਾ 'ਤੇ ਭਰੋਸਾ ਰੱਖਿਆ। ਮੈਂ ਦੋ ਟਾਈਮ ਗੁਰੂ ਘਰ ਜਾਂਦੀ, ਅਸੀਂ ਸਾਰਾ ਪਰਿਵਾਰ ਚੌਪਈ ਸਾਹਿਬ ਦੇ ਤੇਰ੍ਹਾਂ ਤੇਰ੍ਹਾਂ ਪਾਠ ਕਰਦੇ ਤੇ ਅੱਜ ਉਸ ਦਾ ਤੁਹਾਡੇ ਸਾਹਮਣੇ ਰਿਜ਼ਲਟ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਅੱਜ ਤੋਂ ਬਾਅਦ ਜੋ ਵੀ ਤੁਹਾਡੇ ਕੋਲੇ ਕੈਂਸਰ ਦੀ ਦਵਾਈ ਲੈਣ ਲਈ ਮਰੀਜ਼ ਆਵੇਗਾ, ਤੁਸੀਂ ਉਸ ਨੂੰ ਇੱਕ ਗੱਲ ਜ਼ਰੂਰ ਕਿਹਾ ਕਰੋ ਕਿ ਸ਼ਾਮ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਚੌਪਈ ਸਾਹਿਬ ਦੇ ਤੇਰ੍ਹਾਂ ਤੇਰ੍ਹਾਂ ਪਾਠ ਜ਼ਰੂਰ ਕਰਿਆ ਕਰੋ। ਇਸ ਨਾਲ ਵੱਡੀ ਤੋਂ ਵੱਡੀ ਬਿਮਾਰੀ ਵੀ ਦੂਰ ਹੋ ਜਾਂਦੀ ਹੈ। ਡਾਕਟਰ ਅਮਨ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋਇਆ। ਡਾਕਟਰ ਨੇ ਅਮਨ ਦੇ ਨਾਲ ਖੜ੍ਹ ਕੇ ਇੱਕ ਫੋਟੋ ਕਰਵਾਈ। ਕਹਿਣ ਲੱਗਾ, ਇਹ ਫੋਟੋ ਵੱਡੀ ਕਰਕੇ ਹਸਪਤਾਲ ਵਿੱਚ ਲਾਵਾਂਗੇ, ਨੀਚੇ ਲਿਖਾਂਗੇ, ਕੈਂਸਰ ਨੂੰ ਹਰਾਉਣ ਵਾਲੀ ਤੇ ਰੱਬ 'ਤੇ ਭਰੋਸਾ ਰੱਖਣ ਵਾਲੀ ਅਮਨਦੀਪ ਕੌਰ। ਅਮਨ ਬਹੁਤ ਖੁਸ਼ ਹੋਈ। ਉਹ ਆਪਣੇ ਘਰ ਵਾਪਸ ਆ ਗਏ। ਘਰ ਵਾਪਸ ਆਏ ਤਾਂ ਉਹਨਾਂ ਦੇ ਹੱਥ ਵਿੱਚ ਲੱਡੂਆਂ ਦਾ ਡੱਬਾ ਸੀ। ਘਰ ਆ ਕੇ ਅਮਨ ਕਹਿਣ ਲੱਗੀ, ਬੀਜੀ, ਤੁਸੀਂ ਸਾਰੇ ਜਾਣੇ ਇਸ਼ਨਾਨ ਕਰੋ, ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਇਹ ਲੱਡੂਆਂ ਦਾ ਡੱਬਾ ਚੜ੍ਹਾ ਕੇ ਆਉਂਦੇ ਹਾਂ। ਸਰਜੀਤ ਕੌਰ ਖੁਸ਼ ਹੋ ਕੇ ਕਹਿਣ ਲੱਗੀ, ਪੁੱਤ, ਇਹ ਲੱਡੂਆਂ ਦਾ ਡੱਬਾ ਕਿਸ ਖੁਸ਼ੀ ਵਿੱਚ? ਤਾਂ ਜਗਸੀਰ ਨੇ ਆਪਣੀ ਮਾਂ ਨੂੰ ਗਲਵੱਕੜੀ ਵਿੱਚ ਚੁੱਕ ਲਿਆ। ਕਹਿਣ ਲੱਗਾ, ਮਾਂ, ਤੇਰੀ ਨੂੰਹ ਨੇ ਕੈਂਸਰ ਨੂੰ ਹਰਾ ਦਿੱਤਾ ਹੈ, ਇਸ ਦੀ ਰਿਪੋਰਟ ਬਿਲਕੁਲ ਨਾਰਮਲ ਆਈ ਹੈ। ਪੁੱਤ ਦੇ ਮੂੰਹੋਂ ਇਹ ਗੱਲ ਸੁਣ ਕੇ ਸਰਜੀਤ ਕੌਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਦਰਲ ਦਰਲ ਵਹਿਣ ਲੱਗੇ। ਫਿਰ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਗਿਆ, ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਅਤੇ ਤੰਦਰੁਸਤੀ ਲਈ ਦੁਆਵਾਂ ਕੀਤੀਆਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।